ਜਦੋਂ ਜਾਤ ਦੇ ਅਭਿਮਾਨੀ ਪੰਡਤ ਭਗਤ ਰਵਿਦਾਸ ਜੀ ਕੋਲ ਆਉਂਦੇ ਹਨ ਆਪਣਾ ਜਾਤ ਦਾ ਅਭਿਮਾਨ ਲੈ ਕੇ, ਤਾਂ ਭਗਤ ਰਵਿਦਾਸ ਜੀ ਅਜਿਹਾ ਕੀ ਉੱਤਰ ਦਿੰਦੇ ਹਨ ਜਿਸ ਨਾਲ ਉਹ ਨਿਰੁੱਤਰ ਹੋ ਜਾਂਦੇ ਹਨ? ਅਜਿਹਾ ਕੀ ਜਵਾਬ ਮਿਲਦਾ ਹੈ ਜਿਸ ਕਰਕੇ ਉਹ ਉਹਨਾਂ ਦੇ ਚਰਨਾਂ 'ਚ ਡਿੱਗ ਜਾਂਦੇ ਹਨ? ਜਾਣਨ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਭਗਤ ਰਵਿਦਾਸ ਜੀ ਨਗਰ ਵਿੱਚ ਉਸ ਫੁੱਲ ਵਾਂਗ ਸੀ, ਜਿਵੇਂ ਇੱਕ ਫੁੱਲ ਦੀ ਸੁਗੰਧੀ ਛੁਪਾਈ ਨਹੀਂ ਛੁਪਦੀ, ਉਵੇਂ ਨੀਵੀਂ ਜਾਤ ਵਿੱਚ ਹੋਣ ਕਰਕੇ ਵੀ ਉੱਚੀ ਜਾਤਾਂ ਤੱਕ ਉਹਨਾਂ ਦੀ ਸੁਗੰਧੀ ਫੈਲੀ ਹੋਈ ਸੀ। ਇਸੇ ਕਰਕੇ ਉਸ ਨਗਰ ਦੇ ਪੰਡਤ ਬ੍ਰਾਹਮਣ ਉੱਚੇ ਉੱਚੇ ਕਹਾਣ ਵਾਲੇ ਜਾਤ ਦੇ ਅਭਿਮਾਨੀ ਆਪਣੇ ਆਪ ਨੂੰ ਬੜਾ ਹੀ ਹੰਕਾਰ ਵਿੱਚ ਸਮਝਦੇ ਸਨ ਕਿ ਇਹ ਜਿਹਾ ਕੀ ਹੈ ਭਗਤ ਰਵਿਦਾਸ ਜੀ ਕੋਲ ਜੋ ਸਾਡੇ ਵਿੱਚ ਨਹੀਂ। ਆਮ ਲੁਕਾਈ ਹੀ ਨਹੀਂ, ਸਗੋਂ ਮਹਾਰਾਜੇ ਰਾਜੇ ਸਾਰੇ ਉਹਨਾਂ ਦੇ ਚਰਨਾਂ ਵਿੱਚ ਡਿੱਗਦੇ ਹਨ। ਇਸ ਲਈ ਉਹਨਾਂ ਨਾਲ ਗੋਸ਼ਟ ਕਰਨ ਲਈ ਉਹ ਆਉਂਦੇ ਨੇ ਤੇ ਰਾਜੇ ਨੂੰ ਕਹਿੰਦੇ ਨੇ ਕਿ ਸਾਡੀ ਭਗਤ ਰਵਿਦਾਸ ਜੀ ਨਾਲ ਗੋਸ਼ਟ ਵਿਚਾਰ ਚਰਚਾ ਕਰਵਾਈ ਜਾਵੇ। ਤਾਂ ਭਗਤ ਰਵਿਦਾਸ ਜੀ ਜਦੋਂ ਆਉਂਦੇ ਹਨ ਤਾਂ ਉਹਨਾਂ ਨੂੰ ਕਹਿੰਦੇ ਹਨ, ਅਸੀਂ ਉੱਚੀ ਜਾਤ ਦੇ ਹਾਂ, ਤੁਸੀਂ ਨੀਵੀਂ ਜਾਤ ਦੇ ਹੋ। ਤਾਂ ਭਗਤ ਰਵਿਦਾਸ ਜੀ ਕਹਿੰਦੇ ਹਨ, ਹਾਂ, ਮੈਂ ਮੰਨਦਾ ਹਾਂ ਕਿ ਮੈਂ ਨੀਵੀਂ ਜਾਤ ਦਾ ਹਾਂ, ਪਰ ਮੇਰੇ ਅੰਦਰ ਪ੍ਰਭੂ ਦੀ ਭਗਤੀ ਹੈ। ਤਾਂ ਉਹ ਕਹਿੰਦੇ ਹਨ, ਪ੍ਰਭੂ ਦੀ ਭਗਤੀ ਦਾ ਦਾਨ ਸਾਨੂੰ ਮਿਲਿਆ ਹੈ, ਅਸੀਂ ਗ੍ਰੰਥਾਂ ਦੇ ਵਿਖਿਆਤਾ ਵੀ ਹਾਂ, ਅਸੀਂ ਹੀ ਉਹਨਾਂ ਦੀ ਪੜ੍ਹਾਈ ਕਰ ਸਕਦੇ ਹਾਂ ਤੇ ਕਰਾ ਸਕਦੇ ਹਾਂ। ਸਾਡੇ ਮੂੰਹ ਵਿੱਚ ਹਰ ਵੇਲੇ ਵੇਦ ਰਹਿੰਦੇ ਹਨ, ਉਹਨਾਂ ਦੇ ਸ਼ਬਦ ਰਹਿੰਦੇ ਹਨ। ਤਾਂ ਭਗਤ ਰਵਿਦਾਸ ਜੀ ਉਹਨਾਂ ਨੂੰ ਪੁੱਛਦੇ ਹਨ ਕਿ ਤੁਸੀਂ ਸ਼ਰਾਬ ਪੀਂਦੇ ਹੋ? ਤਾਂ ਪੰਡਤ ਜੀ ਕੰਨਾਂ ਨੂੰ ਹੱਥ ਲਾਉਂਦੇ ਹਨ ਤੇ ਮਹਾਰਾਜੇ ਨੂੰ ਕਹਿੰਦੇ ਹਨ, ਦੇਖੋ ਕੀ ਗੱਲਾਂ ਕਰਦੇ ਨੇ, ਅਸੀਂ ਸ਼ਰਾਬ, ਅਸੀਂ ਤਾਂ ਚੌਵੀ ਘੰਟੇ ਆਪਣੇ ਨਾਲ ਗੰਗਾ ਦਾ ਜਲ ਰੱਖਦੇ ਹਾਂ ਤੇ ਸਾਨੂੰ ਸ਼ਰਾਬ ਦੀਆਂ ਗੱਲਾਂ ਕਰਦੇ ਹੋ। ਤਾਂ ਭਗਤ ਰਵਿਦਾਸ ਜੀ ਕਹਿੰਦੇ ਹਨ, ਜੇ ਸ਼ਰਾਬ ਗੰਗਾ ਦੇ ਪਾਣੀ ਵਿੱਚ ਮਿਲਾ ਕੇ ਤੁਹਾਨੂੰ ਦੇ ਦਿੱਤੀ ਜਾਵੇ ਕਿ ਤੁਸੀਂ ਉਹਨੂੰ ਛਕ ਲਵੋਗੇ? ਤਾਂ ਉਹ ਕਹਿੰਦੇ ਹਨ, ਨਹੀਂ, ਸ਼ਰਾਬ ਤਾਂ ਸ਼ਰਾਬ ਹੈ, ਉਹ ਅਪਵਿੱਤਰ ਹੈ, ਅਸੀਂ ਕਿਵੇਂ ਛਕ ਲਵਾਂਗੇ? ਤਾਂ ਭਗਤ ਰਵਿਦਾਸ ਜੀ ਕਹਿੰਦੇ ਹਨ, ਇਸੇ ਤਰ੍ਹਾਂ ਦੱਸੋ ਤੁਸੀਂ ਤਾੜੀ ਦੇ ਰੁੱਖ ਨੂੰ ਕੀ ਸਮਝਦੇ ਹੋ? ਕਹਿੰਦੇ ਹਨ, ਅਸੀਂ ਤਾੜੀ ਦੇ ਰੁੱਖ ਨੂੰ ਵੀ ਅਪਵਿੱਤਰ ਸਮਝਦੇ ਹਾਂ। ਕਿਉਂ? ਕਿਉਂਕਿ ਉਸ ਤੋਂ ਵੀ ਸ਼ਰਾਬ ਬਣਦੀ ਹੈ। ਤਾਂ ਭਗਤ ਰਵਿਦਾਸ ਜੀ ਕਹਿੰਦੇ ਨੇ, ਜੇ ਤਾੜੀ ਦੇ ਰੁੱਖ ਨੂੰ ਵੀ ਤੁਸੀਂ ਅਪਵਿੱਤਰ ਮੰਨਦੇ ਹੋ, ਪਰ ਜੇ ਉਸਦੀ ਛਿੱਲ ਲਾਹ ਕੇ ਸੁਕਾ ਕੇ ਉਸ ਤੋਂ ਕਾਗਜ਼ ਬਣਾ ਲਿਆ ਜਾਵੇ ਤਾਂ ਉਸ ਤੇ ਤੁਸੀਂ ਵਿਚਾਰ ਚਰਚਾ ਲਿਖਦੇ ਹੋ, ਉਸ ਦੇ ਉੱਪਰ ਗ੍ਰੰਥ ਲਿਖੇ ਜਾਂਦੇ ਹਨ ਜਿਨ੍ਹਾਂ ਨੂੰ ਤੁਸੀਂ ਨਤਮਸਤਕ ਹੁੰਦੇ ਹੋ, ਮੱਥਾ ਟੇਕਦੇ ਹੋ। ਕਹਿੰਦੇ ਹਨ, ਉਸੇ ਤਰ੍ਹਾਂ ਭਗਤ ਰਵਿਦਾਸ ਜੀ ਉੱਤਰ ਦਿੰਦੇ ਹਨ, ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ। ਭਾਵੇਂ ਪੂਰੇ ਨਗਰ ਜਾਤ ਮੰਨੀ ਪਰਮੰਨੀ ਹੈ ਕਿ ਮੈਂ ਚਮਿਆਰ ਜਾਤੀ ਦਾ ਹਾਂ, ਹਿਰਦੈ ਨਾਮ ਗੋਬਿੰਦ ਗੁਣ ਸਾਰੰਗ, ਪਰ ਮੇਰੇ ਹਿਰਦੇ ਵਿੱਚ ਜਿਵੇਂ ਤਾੜੀ ਦੇ ਰੁੱਖ ਦੇ ਉੱਪਰ ਨਾਮ ਲਿਖਿਆ ਗਿਆ ਪ੍ਰਮਾਤਮਾ ਦਾ ਤੇ ਸਾਰੇ ਉਹਨਾਂ ਗ੍ਰੰਥਾਂ ਨੂੰ ਮੱਥਾ ਟੇਕਦੇ ਹਨ। ਇੱਥੇ ਗੱਲ ਜਨਮ ਨਾਲ ਜਾਂ ਜਾਤ ਨਾਲ ਨਹੀਂ, ਸਗੋਂ ਕੀਤੇ ਕਰਮਾਂ ਨਾਲ ਹੈ। ਕੋਈ ਜਾਤ ਨਾਲ ਜਾਂ ਜਨਮ ਨਾਲ ਵੱਡਾ ਨਹੀਂ ਹੁੰਦਾ, ਸਗੋਂ ਆਪਣੇ ਕਰਮਾਂ ਨਾਲ ਹੁੰਦਾ ਹੈ। ਮੇਰੇ ਹਿਰਦੇ ਵਿੱਚ ਉਸ ਰਾਮ ਨਾਮ ਦੀ ਭਗਤੀ ਹੈ, ਇਸੇ ਕਰਕੇ ਸਾਰੇ ਮੈਨੂੰ ਨਮਸਕਾਰ ਕਰਦੇ ਹਨ। ਮੇਰੇ ਹਿਰਦੇ ਵਿੱਚ ਪ੍ਰਭੂ ਵਸਦਾ ਹੈ, ਇਸ ਲਈ ਨੀਵੀਂ ਜਾਤ ਦਾ ਹੋਣ ਕਰਕੇ ਵੀ ਮੈਂ ਉੱਚੀ ਜਾਤ ਦਾ ਬਣ ਗਿਆ ਹਾਂ। ਇਹ ਕਿਰਪਾ ਮੇਰੇ ਪ੍ਰਭੂ ਨੇ ਮੇਰੇ ਉੱਤੇ ਕੀਤੀ ਹੈ। ਤਾਂ ਹੀ ਭਗਤ ਰਵਿਦਾਸ ਜੀ ਆਪਣੀ ਬਾਣੀਆਂ ਵਿੱਚ ਵੀ ਕਹਿੰਦੇ ਹਨ, ਮੈਂ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੇ। ਉਹ ਗਰੀਬਾਂ ਨੂੰ ਨਿਵਾਜਣ ਵਾਲਾ ਹੈ। ਉਹ ਗਰੀਬਾਂ ਨੂੰ, ਨੀਵੀਂ ਜਾਤ ਵਾਲਿਆਂ ਨੂੰ, ਜਿਹੜੇ ਉਸ ਦਾ ਨਾਮ ਨਹੀਂ ਜਪਦੇ, ਉਹ ਹਨ ਨੀਵੀਂ ਜਾਤ ਦੇ। ਪਰ ਜਦੋਂ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਆ ਕੇ ਵਸ ਗਿਆ ਤਾਂ ਉਹਨਾਂ ਦੇ ਉੱਪਰ ਛਤਰ ਚੱਲਦਾ ਹੈ, ਆਪਣੀ ਲਾਲ ਕਰਦਾ ਹੈ, ਆਪਣੀ ਕਿਰਪਾ ਕਰਦਾ ਹੈ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਨੂੰ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਰੇ ਨਤਮਸਤਕ ਹੁੰਦੇ ਹਾਂ। ਆਓ ਅੱਜ ਉਹਨਾਂ ਦੇ ਆਗਮਨ ਦਿਵਸ ਤੇ ਇਹ ਕਥਾ ਵਿਚਾਰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।